ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਦਿਨ ਹੈਗਾ ਸ਼ਨੀਵਾਰ ਦਾ ਤੇ ਤਰੀਕ ਹੈਗੀ ਸੀ ਸ਼ਾਇਦ ਤੇਰਾਂ। ਤੇ ਹਾਂਜੀ, ਆਪਾਂ ਵਲੌਗ ਸ਼ੁਰੂ ਕਰ ਲਿਆ ਮਾਰਨਿੰਗ ਤੋਂ। ਤੇ ਪੱਠੇ ਵੱਢ ਕੇ ਲੈ ਕੇ ਆਏ ਨੇ, ਟੋਕਾ ਕਰਦੇ ਆ ਤੇ ਪਸ਼ੂ ਨਵਾਏ ਬੈਠੇ ਆ। ਸਾਰਾ ਪਸ਼ੂਆਂ ਵਾਲਾ ਕੰਮ ਜਿਹੜਾ ਖਤਮ ਹੋ ਗਿਆ, ਬਸ ਟੋਕਾ ਕਰਨ ਤੋਂ ਬਾਅਦ ਪੱਠੇ ਵੀ ਪੈ ਜਾਣਗੇ। ਤੇ ਅੱਠ ਕੁ ਵਜੇ ਹੋਏ ਸੀਗੇ, ਅੱਠ ਕੁ ਦਾ ਟਾਈਮ ਸੀਗਾ, ਕਿਉਂਕਿ ਛੁੱਟੀ ਸੀਗੀ ਜਿਹਾਰ ਨੂੰ, ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਉੱਠੇ। ਤੇ ਫਿਰ ਤੁਹਾਨੂੰ ਪਤਾ ਹੀ ਆ, ਦਿਨ ਚੜ੍ਹ ਗਿਆ ਬਸ ਕੰਮ ਨੂੰ, ਹੈ ਨਾ। ਤੇ ਮੈਂ ਇਹ ਪੱਠਿਆਂ 'ਚ ਚਲੇ ਗਏ ਸੀਗੇ, ਮੈਂ ਪਸ਼ੂਆਂ ਨੂੰ ਨਵਾ ਨਵੂ ਦਿੱਤਾ ਸੀਗਾ ਤੇ ਨਾਲ ਦੀ ਨਾਲ ਜਿਹੜਾ ਇੱਧਰਲਾ ਕੰਮ ਸਾਰਾ ਖਤਮ ਹੋ ਗਿਆ। ਤੇ ਉਸ ਤੋਂ ਬਾਅਦ ਆਪਾਂ ਕਣਕ ਧੋਤੀ ਹੋਈ ਆ ਤੇ ਮੈਂ ਅੰਦਰੋਂ ਕਣਕ ਜਿਹੜੀ ਲੈ ਕੇ ਆਉਣੀ ਆ, ਮੰਜਾ ਲਿਆਂਦਾ, ਉਹਦੇ 'ਤੇ ਸੁੱਕਣੀ ਪਾਵਾਂਗੇ। ਤੇ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਇੱਥੇ ਹੁਣ ਧੁੱਪ ਨਿਕਲ ਆਈ। ਸਵੇਰੇ ਪਹਿਲਾਂ ਐਂ ਲੱਗਦਾ ਸੀਗਾ ਵੀ ਧੁੱਪ ਨਹੀਂ ਨਿਕਲੂਗੀ, ਬੱਦਲ ਜੇ ਨੇ, ਪਰ ਇੱਕੋ ਦਮ ਬੱਦਲ ਸਾਈਡ 'ਤੇ ਹੋ ਗਿਆ ਤੇ ਧੁੱਪ ਸੂਰਜ ਜਿਹੜਾ ਨਿਕਲਿਆ ਆ। ਚਲੋ ਸ਼ੁਕਰ ਵੀ ਹੋਇਆ ਨਿਕਲਿਆ ਸੂਰਜ, ਹੈ ਨਾ। ਤੇ ਆਪਣੀ ਕਣਕ ਜਿਹੜੀ ਸੁੱਕ ਜੂਗੀ, ਕਿਉਂਕਿ ਆਟਾ ਜਿਹੜਾ ਬਿਲਕੁਲ ਨਹੀਂ ਹੈਗਾ, ਖਤਮ ਹੋਇਆ ਪਿਆ ਆਟਾ ਘਰੇ। ਤੇ ਹੁਣ ਮੈਂ ਅੰਦਰੋਂ ਮੰਜਾ ਲੈ ਕੇ ਆ ਕੇ ਕਣਕ ਸੁੱਕਣੀ ਪਾ ਦੂੰਗੀ। ਤੇ ਪਲੀਜ਼ ਤੁਸੀਂ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਠੀਕ ਆ ਜੀ। ਐਂਡ ਤੱਕ ਦੇਖ ਕੇ, ਲਾਈਕ ਕਰਕੇ, ਸ਼ੇਅਰ ਕਰਕੇ ਤੇ ਇੱਕ ਪਿਆਰਾ ਜਿਹਾ ਆਪਣਾ ਕਮੈਂਟਸ ਕਰਕੇ ਫੇਰ ਜਾਇਓ। ਤੁਸੀਂ ਬਲੌਗ ਦੇ ਨਾਲ ਜੁੜੇ ਰਹੋ, ਠੀਕ ਹੈ ਜੀ। ਬਹੁਤ ਸਾਰੇ ਕੰਮ ਹੁੰਦੇ ਨੇ ਮਾਰਨਿੰਗ ਦੇ ਵਿੱਚ ਜਿਹੜੇ, ਹੈ ਨਾ, ਬਹੁਤ ਜ਼ਰੂਰੀ ਹੁੰਦੇ ਆ ਕਰਨੇ ਸਾਰੇ। ਕੋਈ ਇੱਕ ਕੰਮ ਆਪਾਂ ਛੱਡ ਨਹੀਂ ਸਕਦੇ ਹੈਗੇ।
ਕਿਹਨੇ ਲਾਇਆ?
ਤੇ ਮਨ ਨੂੰ ਐਂ ਹੋ ਜਾਂਦਾ ਵੀ ਬੱਚਿਆਂ ਨੂੰ ਛੁੱਟੀ ਆ ਤਾਂ ਵੀ ਲੇਟ ਉੱਠਾਂਗੇ ਥੋੜ੍ਹਾ ਜਿਹਾ, ਹੈ ਨਾ, ਵੀ ਕਿ ਰੋਜ਼ ਡੇਲੀ ਤਾਂ ਉੱਠਣਾ ਹੀ ਹੁੰਦਾ ਨਾ ਸਵੇਰੇ ਜਲਦੀ ਜਲਦੀ।
ਇੱਕ ਕਮਰਾ ਉੱਤਰ ਰੱਖਿਆ ਕਰੋ, ਇੱਕ ਉੱਤਰ ਰੱਖਿਆ ਕਰੋ। ਹੈਂ।
ਫਿਰ ਉਹਦੇ ਕਰਕੇ ਐਂ ਹੋ ਜਾਂਦਾ ਵੀ ਚਲੋ ਮਾਰਨਿੰਗ ਫਿਰ ਉੱਠ ਲੇਟ ਉੱਠਦੇ ਆ ਥੋੜ੍ਹੇ ਜਿਹੇ। ਫਿਰ ਵੀ ਚਲੋ ਹੋ ਗਿਆ ਸੀ ਕੰਮ ਸਾਰਾ, ਨਿਬੇੜ ਲਿਆ ਸੀ ਟਾਈਮ ਜੇ ਨਾ। ਜੇ ਲੇਟ ਉੱਠੀਏ ਤਾਂ ਕੰਮ ਜਲਦੀ ਮੁੱਕ ਜਾਂਦਾ, ਜੇ ਆਪਾਂ ਮਤਲਬ ਜ਼ਿਆਦਾ ਸਾਜਰੇ ਉੱਠਦੇ ਹਾਂ ਥੋੜ੍ਹਾ ਜਿਹਾ ਲੇਟ ਹੋ ਜਾਂਦਾ। ਫਿਰ ਐਂ ਹੁੰਦਾ ਵਿੱਚ ਚਾਹ ਪੀਣ ਬੈਠ ਗਏ, ਹੈ ਨਾ, ਅਤੇ ਜੇ ਲੇਟ ਉੱਠਦੇ ਹਾਂ ਤਾਂ ਫਿਰ ਚਾਹ ਪੀ ਕੇ ਫਟਾਫਟ ਕੰਮ ਨੂੰ ਚੁੰਬੜ ਜਾਈਦਾ, ਫਿਰ ਨਹੀਂ ਦੇਖੀਦਾ ਆਲਾ ਦੁਆਲਾ। ਅਤੇ ਲਓ ਜੀ, ਇੱਥੇ ਹੁਣ ਮੈਂ ਕਣਕ ਜਿਹੜੀ ਸੁੱਕਣੀ ਪਾ ਦੂੰਗੀ ਅਤੇ ਤੁਸੀਂ ਹੁਣ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਠੀਕ ਹੈ ਜੀ।
ਕਿ ਬੜੇ ਬੱਚਾ ਇੰਨੀ ਵਧੀਆ ਵੀਡੀਓ ਬਣਦੀ ਆ, ਹੁਣ ਤੂੰ ਬੱਚੇ ਹੀ ਜਾਂਦੀ।
ਇੱਧਰ ਆਏ ਹੁਣ ਪੱਠੇ ਫੜ।
ਉੱਥੇ ਧੁੱਪ ਚ ਵਧੀਆ ਨਹੀਂ ਬਣਨੀ। ਟੀਵੀ ਵਿੱਚ ਆਈ ਜਾਂਦਾ ਹੈ। ਟੀਵੀ ਤੇ ਕਿੰਨਾ ਕਰੀਅਰ ਆ ਰਿਹਾ ਜੋ ਚੱਲ ਰਿਹਾ।
ਹਾਏ, ਕਿੱਥੇ ਆ ਜਮੂਰੇ? ਕੰਮ ਕਰਾ ਪਹਿਲਾਂ, ਇੱਧਰ ਆ ਕੇ ਨਿਕਲ ਬਾਹਰ। ਕਿੱਥੇ ਬੈਠਾ? ਕਿਹੜੀ ਖੁੱਡ 'ਚ ਵੜਿਆ ਬੈਠਾ? ਇੱਥੇ ਕਦੋਂ ਬੈਠਾ ਹੈ? ਇੱਥੇ ਕਦੋਂ ਬੈਠਾ ਸੀ? ਕੀ ਹੋ ਗਿਆ?
कुछ नहीं।
ਕੰਮ ਕਰਾਵੇਂਗਾ ਮੇਰੇ ਨਾਲ ਕੋਈ? ਹੈਂ? ਪੜ੍ਹ ਲਿਖ ਲੈ, ਕਾਪੀਆਂ ਕਿਤਾਬਾਂ ਤਾਂ ਮੈਂ ਪੜ੍ਹ ਲਾ। ਹੈਂ ਉਹ ਮੁੰਡੇ ਲਿਖਾ ਲਾ, ਉਹਨੂੰ ਦੇ ਦੀ ਆਪਦੇ ਛੋਟੇ ਭਾਈ ਨੂੰ, ਦੂਜੇ ਨੂੰ ਵੀ ਦੇ ਦੀ। ਤਾਊ ਤਾਂ ਕਹਦੇ ਇੱਕ ਵਾਰੀ।
दो फेरा जामुन तो एक और दो ना छोटा भाई को दूंगा।
ਫਿਰ ਤੂੰ ਤਾਂ ਤੂੰ ਇਕੱਲਾ ਹੀ ਖਾ ਜਾਏਗਾ, ਮੈਂ ਜਦ ਉਹ ਆਊਗਾ ਉਹਨੂੰ ਦਊਂਗੀ। ਹੈਂ, ਤਾਊ ਤਾਂ ਕਹਦੇ ਇੱਕ ਵਾਰੀ। ਇੱਧਰ ਆ, ਕਹ ਤਾਊ।
आओ।
ਆ ਤਾਊ ਬਣ ਗਏ। ਤਾਊ ਜਾਮਣਾ ਤੜਵਾ ਕੇ ਲੈ ਕੇ ਆਇਆ। ਜਾਮਣਾ ਥੋੜੀਆਂ ਜਿਹੀਆਂ ਨੇ, ਕਿੰਨੀਆਂ ਕੁ ਰਹਿ ਗਈਆਂ ਉੱਤੇ?
जामुन गाछ पे नहीं
ਜੇ ਤਾਊ ਨੇ ਫਿਰ ਮੈਂ ਕੀ ਆ? ਹੈ, ਮੈਨੂੰ ਕੀ ਕਹੇਗਾ? ਤਾਈ ਤਾਈ। ਮੈਨੂੰ ਆਂਟੀ ਕਹਿੰਦਾ, ਇਹਨਾਂ ਨੂੰ ਤਾਊ ਕਹਿੰਦਾ। ਤਾਊ। ਚਲ ਮੈਂ ਤਾਂ ਰੋਟੀ ਬਣਾਉਣੀ ਆ, ਰੋਟੀ ਖਾਣੀ ਆ ਤਾਂ ਖਾ ਲਾ। ਰੋਟੀ ਖਾਇਆ?
खा लिया मैंने।
ਖਾ ਵੀ ਲਈ ਤੜਕੇ ਹੀ। ਅੰਨ ਪਾੜੂ, ਉਹ ਅੰਨ ਪਾੜੂ, ਅੰਨ ਪਾੜਾ ਕਿ ਅੰਨ ਪਾੜਾ ਤੂੰ? ਚੌਥੀ ਕਲਾਸ ਚ ਪੜਦਾ, ਅਨਪੜ੍ਹ ਨਹੀਂ ਹੈਗਾ ਇਹ, ਸਾਰਾ ਕੁਝ ਪਤਾ ਇਹਨੂੰ, ਸਾਰਾ ਮੈਥ ਆਈ ਆ ਇਹਦਾ। ਆ ਜਾ ਜੇ ਰੋਟੀ ਖਾਣੀ ਆ, ਹੋਰ ਖਾ ਲਾ, ਆ ਜਾ। ਮੈਂ ਬਣਾਉਣ ਲੱਗਣਾ ਰੋਟੀ। ਕਿੰਨੀਆਂ ਰੋਟੀਆਂ ਖਾਣਾ ਹੁੰਦਾ? ਤੇ ਰੋਟੀਆਂ ਕਿੰਨੀਆਂ ਖਾਣਾ ਹੁੰਦਾ? ਕਹਿੰਦਾ ਪੰਜ ਰੋਟੀਆਂ ਖਾਣਾ ਮੈਂ। ਮੈਂ
देखो ताऊ अकेले खाता है।
ਤਾਊ ਨੇ ਅਕੇਲੇ ਨੇ ਖਾ ਲੈਣੀਆਂ ਨੇ, ਸਾਨੂੰ ਨਹੀਂ ਦਿੰਦਾ ਦਿੰਦਾ ਇਹ, ਇੱਕ ਨੇ ਖਾ ਜਾਂਦਾ ਇਹਦਾ। ਤੂੰ ਖਾਣੀਆਂ ਨੇ? ਆ ਸ਼ੌਕੀ ਫਿਰਦਾ ਉਹ। ਹੂੰ ਛਕ ਗਿਆ ਤੜਕੇ ਹੀ। ਜਾਮਣਾ ਖਾ ਲੀਆਂ?
अभी नहीं, जामुन अभी नहीं खाया।
ਹੂੰ
गाछ पे पे चढ़ेंगे तो खाएंगे। बड़ा वाला तोड़ता है,
ਉੱਥੋਂ ਖਾਂਦਾ ਗੁੱਗ ਦੀ ਮੋਟਰ ਤੋਂ, ਬੜੇ ਦਰਖਤ ਤੋਂ ਤੋੜ ਕੇ, ਹੈਨਾ?
ਉੱਥੇ ਹੈਗਾ ਕਿਤਨਾ
ਹੂੰ
बहुत है उसमें।
ਤੋੜ ਕੇ ਲਿਆ ਕੇ ਦੇਣਾ।
नहीं बोलेगा, चलो मैं तोड़ दूंगी, नहीं बोलेगा।
ਕੁਛ ਨਹੀਂ ਕਹਿੰਦਾ ਉਹ ਤਾਂ, ਉਹ ਨਹੀਂ ਕੁਛ ਕਹਿੰਦਾ, ਗੁੱਗ ਨਹੀਂ ਕੁਛ ਕਹਿੰਦਾ।
बोलेगा कहना ये जगरंग
क्या ताऊ के लिए लेके चला हूँ, उसे बोल देना।
धक्का मार के सट देना कद्दू में। हनुमान बन जाना।
ਹੂੰ ਆ ਟੋਕਰੀ ਚੱਕੋ ਤੋਂ, ਤੁਹਾਡੇ ਸਿਰ ਕੋ ਪਈ ਆ ਗਿੱਟਕਾਂ ਪਾਉਣ ਨੂੰ। ਕੀ ਕਹਿੰਦੇ, ਬੇਰੀਆਂ ਦੇ ਬੇਰ ਖਾਣੀ ਆ, ਸਾਨੂੰ ਗਿੱਟਕਾਂ ਖਾ ਗਿਣਨ ਤੇ ਹੀ ਰੱਖ ਲਾ। ਇੱਥੇ ਜਾਮਣਾ ਦੀਆਂ ਜਾਮਣਾ ਖਾਣੇ ਆ, ਸਾਨੂੰ ਗਿੱਟਕਾਂ ਗਿਣਨ ਤੇ ਹੀ ਰੱਖ ਲਾ।
एक पैकेट और दो।
ਹੂੰ
बिस्कुट ना तोड़ो।
नहीं तोड़ता उसे।
ਜਬ ਉਹ ਆਏਗਾ ਤਬ ਦੂੰਗੀ।
ठीक
ਆ ਇੱਕ ਪੈਕਟ ਹੋਰ ਦੇ ਉਹਦਾ, ਇਹਨੇ ਇਕੱਲੇ ਨੇ ਖਾ ਜਾਣੇ ਆ।
उसका नहीं है, एक ही पैकेट लेके आया।
ਉਹ ਕੰਮ ਕਰਤਾ ਹੈ, ਕੰਮ ਤੋਂ ਜਾਮਣ ਤਾਂ ਤੂੰ ਤੋੜਦਾ। ਜਦ ਉਹ ਆਊਗਾ ਜਾਮਣ ਤੋੜ ਕੇ ਦਊਗਾ, ਫੇਰ ਉਹ ਦਊਂਗੀ। ਹੂੰ ਝੋਨਾ ਲਾਉਣ ਦੇ ਪੈਸੇ ਆਪਾਂ ਸਾਰੇ ਬਿਸਕੁਟਾਂ 'ਚ ਕੱਟਣੇ ਆ। ਇਹਦੀ ਮੰਮੀ ਨੂੰ ਕਹਿ ਦੇਣਾ ਵੀ ਤੇਰੇ ਮੁੰਡੇ ਨੇ ਬਿਸਕੁਟ ਖਾਦੇ ਆ।
कल को फिर कहेगा बिस्कुट दे दे, फिर क्या देगा?
ਹੂੰ ਫਿਰ ਤੁਸੀਂ ਆਪ ਤੋੜ ਲਓ ਜਾਮਣਾ। ਜਾਮਣਾ ਤੋੜਨ ਤੇ ਰੱਖਿਆ ਹੋਇਆ ਇਹ।
ਕੱਲ ਕਿਹੜਾ ਜਾ
ਟਪੂਸੀ ਮਾਰਦਾ, ਉੱਤੇ ਜਾ ਚੜਦਾ ਦਰਖਤ ਤੇ।
ਕਹਿੰਦਾ ਰੇੜਾ ਚਲਾਉਣਾ, ਮੈਂ ਕਿਹਾ ਉਹਨੂੰ ਕਿਹੜਾ ਬ੍ਰੇਕ ਨਹੀਂ।
ਹੂੰ
ਗਾੜੀ ਸਿੱਖਣਾ।
ਹੋਰ ਇਹਨੇ ਗੱਡੀ ਸਿੱਖਣੀ ਆ, ਉਹਦੇ ਲੈਣ ਨਾ ਲੱਗ ਜਾਵੇ ਰੇੜੇ ਨਾ ਪੰਗੇ।
ਨਹੀਂ ਜਿੰਦਾ।
ਹੂੰ ਬੜਾ ਖਰਾਬ ਆ। ਕੱਲ ਸ਼ਾਮ ਨੂੰ ਚਾਹ ਪੀ ਕੇ ਗਿਆ,
ਬਿਸਕੁਟਾਂ ਦੇ ਗਿੱਜ ਗਿਆ।
ਗਿੱਜ ਗਿਆ। ਹਾਂ, ਗੱਲ ਤਾਂ ਸਹੀ ਹੈ। ਵੈਸੇ ਤਾਏ ਨੇ ਬਿਸਕੁਟਾਂ ਤੇ ਲਾਇਆ। ਤਾਊ, ਇਹ ਤਾਊ, ਹਮਾਰਾ ਵੀ ਤਾਊ ਬਣ ਜਾ ਤਾਊ। ਚੱਲ ਭਾਈ, ਮੈਂ ਤਾਂ ਰੋਟੀ ਬਣਾਉਣੀ ਆ। ਮੁੰਡਾ
ਕਬਤਾਊ ਨੂੰ ਤਾਂ ਉਤਾਤਾ।
ਅਸੀਂ ਆਪਦੇ ਤਾਏ ਨੂੰ ਨਾ, ਅਸੀਂ ਨੀ ਤਾਏ ਨੂੰ ਤਾਇਆ ਕਹਿੰਦੇ, ਅਸੀਂ ਬਾ ਕਹਿੰਦੇ ਸੀ, ਬਾਜੀ,
ਬਾਕੀ ਹੁੰਦਾ।
ਬਾਪੂ, ਬਾਪੂ ਕਹਿੰਦੇ ਸੀ ਅਸੀਂ।
ਮੱਖੀਆਂ ਅੰਦਰ ਵਾੜ ਦੋ।
ਮੱਖੀਆਂ ਭਜਾ ਦਿੰਦੇ ਆ। ਤੇ ਲਓ ਜੀ, ਉਸ ਤੋਂ ਬਾਅਦ ਮਾਰਨਿੰਗ ਤੋਂ ਬਾਅਦ ਫਿਰ ਬਲੌਗ ਜਿਹੜਾ ਕੰਟੀਨਿਊ ਨਾ ਨਹੀਂ ਕਰ ਸਕੇ ਹੈਗੇ। ਬਸ ਪਤਾ ਨਹੀਂ ਕੀ ਹੋਇਆ, ਰੋਟੀ ਰਾਟੀ ਖਾਧੀ, ਨੇਸਤੀ ਜਿਹੀ ਪੈ ਗਈ ਅਤੇ ਬਲੌਗ ਜਿਹੜਾ ਕੰਟੀਨਿਊ ਨਹੀਂ ਕੀਤਾ। ਅਤੇ ਇੱਥੇ ਹੁਣ ਸ਼ਾਮ ਦਾ ਟਾਈਮ ਆ, ਪੰਜ ਵੱਜ ਗਏ ਸੀਗੇ ਅਤੇ ਨਾਲੇ ਮੈਂ ਚਾਹ ਪੀ ਰਹੀ ਸੀ ਅਤੇ ਉਸ ਤੋਂ ਬਾਅਦ ਨਾਲੇ ਹੁਣ ਸ਼ਿਮਲਾ ਮਿਰਚ ਦੀ ਸਬਜ਼ੀ ਕੱਟਾਂਗੇ। ਅਤੇ ਬਹੁਤ ਜ਼ਿਆਦਾ ਕੰਮ ਹੈ ਨਾ, ਪਤਾ ਨਹੀਂ ਕੀ ਹੋ ਗਿਆ ਸੀ, ਕੱਪੜੇ ਵੀ ਮੈਂ ਧੋਤੇ ਹੈ ਨਾ, ਪਤਾ ਨਹੀਂ ਕੀ ਹੋ ਗਿਆ, ਸਮਝ ਨਹੀਂ ਲੱਗੀ ਹੈਗੀ। ਕੰਮ ਲੇਟ ਜਿਹਾ ਹੋ ਗਿਆ ਜਦੋਂ ਮਤਲਬ ਬਸ ਰੋਟੀ ਰਾਟੀ ਖਾਣ ਤੋਂ ਬਾਅਦ ਪਤਾ ਹੀ ਨਹੀਂ ਲੱਗਿਆ ਹੈਗਾ ਕੰਮ ਕਰਨਾ ਕੀ ਨਹੀਂ ਕਰਨਾ ਹੈ ਨਾ। ਕੰਮ ਕੀਤਾ ਬਾਅਦ ਦੇ ਵਿੱਚ ਸਮਝ ਹੀ ਨਹੀਂ ਲੱਗੀ ਹੈਗੀ, ਲੇਟ ਹੋ ਗਿਆ ਸੀ ਕੰਮ। ਅਤੇ ਇੱਥੇ ਹੁਣ ਮੈਂ ਸਬਜ਼ੀ ਕੱਟਦੀ ਸੀਗੀ ਸ਼ਿਮਲਾ ਮਿਰਚ ਦੀ। ਕਈ ਵਾਰੀ ਬਲੌਗ ਇਹ ਹੁੰਦਾ ਵੀ ਨਾਲ ਦੀ ਨਾਲ ਕੰਟੀਨਿਊ ਹੋ ਜਾਂਦਾ ਅਤੇ ਕਦੇ ਕਦੇ ਫਿਰ ਐਂ ਹੁੰਦਾ ਕੈਮਰਾ ਦੁਬਾਰਾ ਔਨ ਕੀਤਾ ਹੀ ਨਹੀਂ ਜਾਂਦਾ ਹੈਗਾ, ਬਸ ਕੰਮ ਕਰ ਲਿਆ, ਨੇਸਤੀ ਜਿਹੀ ਪੈ ਜਾਂਦੀ ਹੈ। ਫਿਰ ਗਰਮੀ ਇੱਕ ਮਤਲਬ ਗੱਲ ਇਹ ਆ ਵੀ ਗਰਮੀ ਬਹੁਤ ਜ਼ਿਆਦਾ ਆ। ਜਾਂ ਤਾਂ ਹੋਵੇ ਮੀਂਹ ਪੈਂਦਾ ਹੈ ਨਾ, ਇੱਕ ਦਿਨ ਮੌਸਮ ਠੰਡਾ ਜਿਹਾ ਰਹਿੰਦਾ ਅਤੇ ਦੂਸਰੇ ਦਿਨ ਫਿਰ ਉਹ ਜਿਹੀ ਕੈੜੀ ਧੁੱਪ ਨਿਕਲ ਆਉਂਦੀ ਆ ਅਤੇ ਉਹਦੇ ਕਾਰਨ ਜਿਹੜਾ ਕੈਮਰਾ ਨਹੀਂ ਔਨ ਹੁੰਦਾ ਹੈਗਾ। ਗਰਮੀ ਬਹੁਤ ਜ਼ਿਆਦਾ ਲੱਗਦੀ ਆ। ਕਿਚਨ ਦੇ ਵਿੱਚ ਖੜ੍ਹਨਾ ਤਾਂ ਬਹੁਤ ਮੁਸ਼ਕਿਲ ਆ, ਆਹ ਦਿਨਾਂ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਮੁਸ਼ਕਿਲ ਆ। ਇੱਕ ਮਜਬੂਰੀ ਹੁੰਦੀ ਆ ਹੈ ਨਾ, ਅਤੇ ਢਿੱਡ ਆ ਜਿਹੜਾ ਪਾਪੀ ਪੇਟ ਆ, ਇਹਦੇ ਕਾਰੇ ਨੇ ਸਾਰੇ। ਜੇ ਪਾਪੀ ਪੇਟ ਨਾ ਹੁੰਦਾ ਫਿਰ ਮੈਨੂੰ ਲੱਗਦਾ ਵੀ ਸਾਰੇ ਜਾਣੇ <laughs> ਆਰਾਮ ਨਾਲ ਰਿਹਾ ਕਰਦੇ, ਅਤੇ ਹੁਣ ਇਹ ਤਾਂ ਸਾਰੇ ਪਾਪੀ ਪੇਟ ਦੇ ਕਾਰੇ ਨੇ ਜਿਹੜਾ ਸਭ ਦਾ ਸੁੱਖ ਚੈਨ ਆਰਾਮ ਖਰਾਬ ਹੋਇਆ ਪਿਆ ਹੈ ਨਾ। ਅਤੇ ਕੁਛ ਵੀ ਹੋ ਜਾਵੇ ਆਪਾਂ ਨੂੰ ਰੋਟੀ ਤਾਂ ਬਣਾਉਣੀ ਪੈਂਦੀ ਆ, ਪੂਰੀ ਫੈਮਿਲੀ ਨੇ ਖਾਣੀ ਹੁੰਦੀ ਆ ਅਤੇ ਹੈ ਨਾ। ਅਤੇ ਲਓ ਜੀ, ਹੁਣ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ ਕੱਟੀ ਜਾਂਦੇ ਅਤੇ ਲਾਵਾਂਗੇ ਤੜਕਾ। ਅਤੇ ਲਓ ਜੀ, ਸ਼ਿਮਲਾ ਮਿਰਚ ਦੀ ਸਬਜ਼ੀ ਆਪਣੀ ਜਿਹੜੀ ਕੱਟੀ ਗਈ ਆ, ਬਸ ਮੈਂ ਬੈਠ ਕੇ ਕੱਟਦੀ ਰਹੀ ਅਤੇ ਅੱਗੇ ਬਲੌਗ ਜਿਹੜਾ ਕੰਟੀਨਿਊ ਨਹੀਂ ਹੋਇਆ। ਅਤੇ ਉਮੀਦ ਹੈ ਜਿੰਨਾ ਕੁ ਹੋਇਆ ਤੁਹਾਨੂੰ ਪਸੰਦ ਆਇਆ ਹੋਊਗਾ, ਅਤੇ ਪਲੀਜ਼ ਪਸੰਦ ਆਇਆ ਤਾਂ ਲਾਇਕ, ਸ਼ੇਅਰ, ਕਮੈਂਟਸ ਜ਼ਰੂਰ ਕਰ ਦਿਓ। ਅਤੇ ਵੀਡੀਓ 'ਤੇ ਪਹਿਲੀ ਵਾਰੀ ਆਇਆ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਿਓ, ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਮਿਲੂਗਾ। ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ।